ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿੱਦਾਂ ਕਿ ਸਾਰੇ ਵੀਰ ਜਾਣਦੇ ਆ, ਅੱਜ ਨਵਾਂ ਸਾਲ ਹੈ ਦੋਸਤੋ 2024 ਸਾਲ ਦਾ ਪਹਿਲਾ ਦਿਨ ਜਿਹੜਾ ਦੋਸਤੋ 1 ਜਨਵਰੀ ਆ। ਸਭ ਤੋਂ ਪਹਿਲਾਂ ਨਵੇਂ ਸਾਲ ਦੀਆਂ ਦੋਸਤੋ ਦੇਸ਼ ਵਿਦੇਸ਼ ਵਿੱਚ ਬੈਠੀਆਂ ਸਾਰੇ ਸੰਗਤਾਂ ਨੂੰ, ਸਾਰੇ ਭਾਈਚਾਰੇ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਦੋਸਤੋ। ਤੇ ਇਸੇ ਤਰ੍ਹਾਂ ਸਾਰੇ ਜਿਹੜੇ ਆਪਣੇ ਦੋਸਤੋ ਦੇਸ਼ ਵਿਦੇਸ਼ ਵਿੱਚ ਬੈਠੇ ਆ ਭੈਣ ਭਰਾ ਸੱਜਣ ਨੇ, ਭਾਈਚਾਰਾ, ਉਹ ਦੋਸਤੋ ਦਿਨ ਦੁੱਗਣੀ ਤੇ ਰਾਤ ਚੌਗੁਣੀ ਤੁਸੀਂ ਤਰੱਕੀ ਕਰਦੇ ਰਹੋ। ਤੇ ਆਪਣੇ ਜਿੰਨਾ ਪਰਿਵਾਰ ਹੈਗਾ ਦੋਸਤੋ, YouTube ਦੇ ਉੱਤੇ ਜਿੰਨਾ ਪਰਿਵਾਰਕ ਮੈਂਬਰ ਆਪਣੇ ਜਿੰਨਾ ਪਰਿਵਾਰ ਆ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ ਨਵੇਂ ਸਾਲ ਦੀਆਂ। ਤੇ ਅੱਜ ਦੋਸਤੋ ਆਪਣੀ ਵਿਜ਼ਿਟ ਜਿਹੜੀ ਸੀਗੀ ਪਿੰਡ ਉਸਮੇ ਪਹੁੰਚੇ ਆ ਦੋਸਤੋ ਵੀਰ ਰਾਜਵੀਰ ਤੇ ਵੀਰ ਸੋਨੀ ਹੁਣਾਂ ਦੇ ਕੋਲ। ਜਿੱਦਾਂ ਕਿ ਸਾਰੇ ਵੀਰ ਜਾਣਦੇ ਹੀ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ ਵੀਰ ਉਹਨਾਂ ਦਾ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ ਤੇ ਇਹਨਾਂ ਨੂੰ ਵੀ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਦੋਸਤੋ ਸਾਰੇ ਪਰਿਵਾਰ ਨੂੰ, ਜਿਹੜੇ ਇਕਜੁੱਟ ਹੋ ਕੇ ਦਿਨ ਰਾਤ ਜਿਹੜੀ ਦੋਸਤੋ ਮਿਹਨਤ ਕਰਦੇ ਆ ਤੇ ਜਿਹੜਾ ਮਾਲਕ ਸੱਚੇ ਪਾਤਸ਼ਾਹ ਜਿਹੜਾ ਦੋਸਤੋ ਫਲ ਵੀ ਜ਼ਰੂਰ ਦਿੰਦਾ। ਸੋ ਕਾਫੀ ਪਸ਼ੂ ਜਿਹੜੇ ਵੀਰ ਸੇਲ ਕਰ ਚੁੱਕੇ ਅੱਜ ਤੱਕ, ਉਹ ਵੀ ਆਪਾਂ ਡਿਟੇਲ ਲਵਾਂਗੇ ਵੀਰ ਰਾਜਵੀਰ ਤੋਂ, ਵੀਰ ਸੋਨੀ ਤੋਂ। ਆਓ ਚੱਲਦੇ ਆ ਨਾਲ ਜਿਹੜਾ ਦੋਸਤੋ ਨਾਲ ਦੀ ਨਾਲ ਇਹਨਾਂ ਨੂੰ ਵਧਾਈਆਂ ਦਿੰਦੇ ਨਵੇਂ ਸਾਲ ਦੀਆਂ। ਸਭ ਤੋਂ ਪਹਿਲਾਂ ਵੀਰ ਸੋਨੀ, ਰਾਜਵੀਰ, ਤੁਹਾਨੂੰ ਤੇ ਤੁਹਾਡੇ ਬਿਲਕੁਲ ਸਾਰੇ ਪਰਿਵਾਰ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਹੋਣ, ਵਧਾਈਆਂ ਹੋਣ ਜੀ।
ਮੁਬਾਰਕਾਂ ਸਾਨੂੰ ਸਭ ਸਾਰੇ ਹੀ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਤੇ 2024 ਦੀਆਂ ਦੇਸ਼ ਵਿਦੇਸ਼ ਵਿੱਚ ਵਸਦੇ ਮੇਰੇ ਸਾਰੇ ਭੈਣ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਬਿਲਕੁਲ ਜੀ ਬਿਲਕੁਲ। ਤੇ ਹੋਰ ਸੋਨੀ ਭਰਾ?
ਠੀਕ ਠਾਕ, ਵਧੀਆ ਜੀ।
ਠੀਕ ਆ ਜੀ। ਤੇ ਆਪ ਸਭ ਨੂੰ ਮਤਲਬ ਕਿ ਲੱਖ ਲੱਖ ਨਹੀਂ ਕਰੋੜ ਕਰੋੜ ਵਧਾਈਆਂ ਹੋਣ।
ਮੈਂ ਨਾ ਸੰਧੂ ਸਾਹਿਬ
ਸੋ ਦਿਨ ਦੁੱਗਣੀ ਤੇ ਰਾਤ ਚੌਗੁਣੀ ਜਿਹੜੇ ਇਸੇ ਤਰ੍ਹਾਂ ਤੁਸੀਂ ਜਿਹੜੀ ਤਰੱਕੀ ਕਰਦੇ ਰਹੋ।
ਬਿਲਕੁਲ ਜੀ, ਸਾਰੇ ਭੈਣ ਭਰਾਵਾਂ ਲਈ ਜਿਹੜਾ ਵਾ 2024 ਖੁਸ਼ੀਆਂ ਖੇੜਿਆਂ ਲੈ ਕੇ ਆਵੇ ਜੀ।
ਹਾਂ
ਹਾਂਜੀ,
ਬਿਲਕੁਲ ਜੀ ਬਿਲਕੁਲ ਬਿਲਕੁਲ। ਅੱਛਾ, ਤੇ ਹੋਰ ਸੋਨੀ ਭਰਾ ਕੁਝ ਕਹਿਣਾ ਹੋਵੇ ਆਪਣੇ ਸੱਜਣਾਂ ਨੂੰ?
ਬਹੁਤ ਵਧੀਆ, ਮਾਲਕ ਸੱਚੇ ਪਾਤਸ਼ਾਹ ਮਿਹਰ ਰੱਖੇ ਜੀ।
ਕਿਰਪਾ ਜੀ ਉਹਦੀ ਦਾਤੇ ਦੀ, ਸਾਰਿਆਂ ਦੇ ਮਿਹਰ ਭਰਿਆ
ਠੀਕ ਹੈ ਜੀ, ਬਿਲਕੁਲ
ਆ।
ਹੱਥ ਰੱਖੇ ਜੀ ਸੱਚੇ ਪਾਤਸ਼ਾਹ, ਸਾਰਿਆਂ ਲਈ ਖੁਸ਼ੀਆਂ ਮਤਲਬ ਲੈ ਕੇ ਆਵੇ ਜੀ।
ਬਿਲਕੁਲ ਜੀ ਬਿਲਕੁਲ ਬਿਲਕੁਲ ਬਿਲਕੁਲ।
ਸਾਰੇ ਵੀਰ ਮੇਰੇ ਮਤਲਬ ਤਰੱਕੀਆਂ ਕਰਨ ਜੀ।
ਸੋ ਬਿਲਕੁਲ ਜੀ ਬਿਲਕੁਲ, ਹਰ ਇੱਕ ਵਰਗ ਦਾ ਜਿਹੜਾ ਬੰਦਾ ਮਿਹਨਤਕਸ਼ ਬੰਦਾ ਮਿਹਨਤ ਕਰਦਾ ਤੇ ਇਸੇ ਤਰ੍ਹਾਂ ਮਿਹਨਤ ਨੂੰ ਰੱਬ ਭਾਗ ਲਾਵੇ ਹਰ ਇੱਕ ਦੀ ਮਿਹਨਤ ਨੂੰ ਤੇ ਤਰੱਕੀਆਂ ਕਰਦੇ ਰਹਿਣ ਆਪਣੇ ਜਿੰਨੇ ਵੀ ਸੱਜਣ ਮਿੱਤਰ ਆ ਦੇਸ਼ ਵਿਦੇਸ਼ ਵਿੱਚ ਰਹਿੰਦੇ ਆ।
ਹਾਂਜੀ, ਬਿਲਕੁਲ ਬਿਲਕੁਲ, ਹਰ ਵਰਗ ਦਾ ਭਲਾ ਹੋਵੇ ਜੀ। ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਬੜੀਆਂ ਆਸਾਂ ਹੁੰਦੀਆਂ ਸਾਰਿਆਂ ਨੂੰ ਜੀ।
ਬਿਲਕੁਲ ਜੀ, ਸਹੀ ਆ,
ਹਾਂਜੀ, ਮਹਾਰਾਜ ਸਾਰਿਆਂ ਦੀ ਆਸਾਂ ਮੁਰਾਦਾਂ ਪੂਰੀਆਂ ਕਰੇ ਜੀ।
ਬਿਲਕੁਲ
ਗੱਲਬਾਤ ਸੰਧੂ ਸਾਹਿਬ, ਮਤਲਬ ਪਿਛਲਾ ਆਪਣਾ 2023 ਦਾ ਸਫ਼ਰ ਬਹੁਤ ਵਧੀਆ ਰਿਹਾ।
ਠੀਕ ਆ ਜੀ।
ਹਾਂਜੀ, ਬਹੁਤ ਮਤਲਬ ਵਧੀਆ ਰਿਸਪੌਂਸ ਮਿਲਿਆ ਸੰਗਤਾਂ ਵੱਲੋਂ, ਭੈਣ ਭਰਾਵਾਂ ਵੱਲੋਂ ਵੀ ਬਹੁਤ ਵਧੀਆ ਰਿਸਪੌਂਸ ਰਿਹਾ ਤੇ ਮਾਲ ਵੀ ਚਲੋ ਵਧੀਆ ਸੇਲ ਕੀਤਾ ਆਪਾਂ।
ਹੂੰ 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 ਹੂੰ
ਆਲਮੋਸਟ ਆਪਣੀ ਦੂਜੇ ਤੀਜੇ ਦਿਨ ਵੀਡੀਓ ਪੈਂਦੀ ਰਹੀ ਆ ਤੇ ਵਾਹਿਗੁਰੂ ਕਿਰਪਾ ਕਰੇ ਵੀ ਐਰਕੀ ਵੀ ਇਦਾਂ ਹੀ ਪੈਂਦੀਆਂ ਰਹਿਣ ਸੱਚੇ ਪਾਤਸ਼ਾਹ।
ਬਿਲਕੁਲ। ਚੰਗੇ ਪਸ਼ੂ ਵਧੀਆ ਸੇਲ ਹੋ ਗਏ ਸੀਗੇ।
ਹਾਂਜੀ, ਵਧੀਆ ਵਧੀਆ ਸੰਧੂ ਸਾਹਿਬ, ਮਤਲਬ ਆਪਣੇ ਮਤਲਬ ਕਾਊਂਟਿੰਗ ਦੇ ਹਿਸਾਬ ਨਾਲ ਮਤਲਬ ਪੂਰੇ ਨਹੀਂ ਆ, ਮਤਲਬ ਵੈਸੇ 125 ਤੋਂ ਪਲੱਸ ਹੀ ਆ ਜੀ।
ਥੋੜਾ ਬਹੁਤਾ ਵੱਧ ਘੱਟ ਵੀ ਹੋ ਸਕਦੀ ਆ।
ਹਾਂਜੀ, 2-4 ਵੱਧ ਘੱਟ ਹੋ ਸਕਦੇ ਆ, ਮਤਲਬ 125 ਤੋਂ ਪਲੱਸ ਆ 2.5 ਤੋਂ 3 ਮਹੀਨੇ ਦੇ ਅੰਦਰ।
ਬਹੁਤ ਵਧੀਆ ਗੱਲ ਆ, ਸ਼ਾਬਾਸ਼।
ਹਾਂਜੀ,
ਸੋ ਦੋਸਤੋ, ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਵੀ ਆਪਾਂ ਨੂੰ ਕਿਸ ਹੱਦ ਤੱਕ ਜਿਹੜਾ ਦੋਸਤੋ ਲਾਇਕ ਸਮਝਦੇ ਆ, ਮਾਣ ਸਨਮਾਨ ਵੀ ਦਿੰਦੇ ਆ, ਹਰ ਵਾਰ ਕੋਈ ਦਿਨ ਤਿਉਹਾਰ ਤੇ ਮਾਣ ਸਨਮਾਨ ਵੀ ਦਿੰਦੇ ਆ। ਤੇ ਬਹੁਤ ਬਹੁਤ ਇਹਨਾਂ ਵੀਰ ਦੀ ਸ਼ਾਬਾਸ਼ ਆ, ਮਿਹਰਬਾਨੀ ਇਹਨਾਂ ਵੀਰਾਂ ਦਾ ਇਹਨਾਂ ਮਾਣ ਸਨਮਾਨ ਦੇਣ ਵਾਸਤੇ। ਪਿੱਛੇ ਜਿਹੇ ਵੀ ਵੀਰਾਂ ਨੇ ਕਾਫੀ ਮਾਣ ਸਨਮਾਨ ਕੀਤੇ ਸੀ ਤੇ ਅੱਜ ਨਵੇਂ ਸਾਲ ਨੂੰ ਮੁੱਖ ਰੱਖ ਕੇ ਵੀਰਾਂ ਨੇ ਆਹ ਰਿਬਨ ਕਟਾਈ ਦੀ ਜਿਹੜੀ ਦੋਸਤੋ ਰਸਮ ਹੈ, ਇਹ ਵੀ ਆਪਣੇ ਤੋਂ ਕਰਵਾਉਂਦੇ ਆ, ਠੀਕ ਹੈ ਜੀ। ਤੇ ਬਹੁਤ ਰਿਸਪੈਕਟ ਦਿੰਦੇ ਆ, ਬਹੁਤ ਮਾਣ ਦਿੰਦੇ ਆ ਦੋਸਤੋ। ਇਸ ਏਰੀਆ ਦੇ ਵਿੱਚ ਆਪਾਂ ਸੇਵਾ ਨਿਭਾ ਰਹੇ ਆ, ਸੇਲ ਪਰਚੇਜ ਦਾ ਕੰਮ ਆ ਦੋਸਤੋ, ਉਹਨਾਂ ਨੂੰ ਮੁੱਖ ਰੱਖ ਕੇ ਵੀਰ ਬਹੁਤ ਮਾਣ ਸਤਿਕਾਰ ਦਿੰਦੇ ਆ, ਪ੍ਰੇਮ ਪਿਆਰ ਦਿੰਦੇ ਆ। ਇਹਨਾਂ ਦੇ ਦਿੱਤੇ ਜਿਹੜੇ ਦੋਸਤੋ ਸਤਿਕਾਰ ਦਾ ਮੁੱਲ ਨਹੀਂ ਆਪਾਂ ਉਤਾਰ ਸਕਦੇ ਹੈਗੇ। ਤੇ ਅੱਜ ਰਿਬਨ ਵੀਰ ਨੇ ਕਟਾਉਣਾ, ਰਿਬਨ ਤੋਂ ਬਾਅਦ ਦੋਸਤੋ ਕੁਝ ਮਾਣ ਸਨਮਾਨ ਵੀਰ ਦੁਆਰਾ ਦਿੱਤੇ ਜਾਣਗੇ, ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਆਪਾਂ। ਆਜੋ ਨਾਲ ਦੀ ਨਾਲ ਸ਼ੁਰੂਆਤ ਕਰ ਲੈਂਦੇ ਹਾਂ, ਠੀਕ ਆ ਜੀ। ਤੇ ਮਿਹਰਬਾਨੀ,
ਬਹੁਤ ਬਹੁਤ ਧੰਨਵਾਦ ਜੀ ਸੰਧੂ ਸਾਹਿਬ।
ਠੀਕ ਹੈ ਜੀ। ਹਾਂ, ਮਿਹਰਬਾਨੀ, ਮਿਹਰਬਾਨੀ ਜੀ। ਤੇ ਕੋਈ ਗੱਲ ਨਹੀਂ ਜੀ, ਅਸੀਂ ਕਰਦੇ ਨੇ ਸਾਰੀ ਫਾਰਮੈਲਿਟੀ ਆ। ਆਹ ਲੈ ਵੀ, ਤੇ ਲੈ ਵੀ ਰਾਜਵੀਰ ਸਿਆ।
ਕੋਈ ਨਾ ਜੀ, ਇੱਧਰੋਂ।
ਬੋਲੇ
ਬੋਲੇ ਸੋਨਹਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸੋ ਦੋਸਤੋ, ਇਹ ਵੀਰਾਂ ਦਾ ਪਿਆਰ ਆ, ਬਹੁਤ ਸਤਿਕਾਰ ਦਿੰਦੇ ਆ ਵੀਰ, ਪਿਆਰ ਆ ਵੀਰਾਂ ਦਾ। ਇਹਨਾਂ ਪਿਆਰ ਸਦਕੇ ਦੋਸਤੋ ਆਪਾਂ ਤੁਰੇ ਫਿਰਦੇ ਆ, ਠੀਕ ਆ ਜੀ। ਇੱਜ਼ਤ ਮਾਣ ਚਾਹੀਦਾ ਹੁੰਦਾ ਬੰਦੇ ਨੂੰ, ਸੋ ਵੀਰ ਬਹੁਤ ਇੱਜ਼ਤ ਮਾਣ ਕਰਦੇ ਆ। ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ ਦੋਸਤੋ। ਇਕਜੁੱਟ ਹੋ ਕੇ ਜਿਹੜੇ ਆਪਾਂ ਇਹਨਾਂ ਨਾਲ ਕੰਮ ਕਰਦੇ ਰਹੀਏ। ਸੋ ਵੀਰ ਵਪਾਰ ਦਾ ਕੰਮ ਕਰਦੇ ਆ, ਸੋ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰਦੇ ਰਹਿਣ। ਇੱਕ ਵਾਰੀ ਫੇਰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਵੀਰਾਂ ਨੂੰ, ਸਾਰੇ ਪਰਿਵਾਰ ਨੂੰ, ਨਿੱਕੇ ਤੋਂ ਲੈ ਕੇ ਵੱਡੇ ਤੱਕ ਜਿਹੜਾ ਦੋਸਤੋ ਸਾਰੇ ਪਰਿਵਾਰ ਨੂੰ ਲੱਖ ਲੱਖ ਮੁਬਾਰਕਾਂ ਹੋਣ ਨਵੇਂ ਸਾਲ ਦੀਆਂ। ਇਹ ਇਹਨਾਂ ਲਈ ਜਿਹੜਾ ਦੋਸਤੋ ਖੁਸ਼ੀਆਂ ਭਰਿਆ ਹੋਵੇ, ਖੁਸ਼ੀਆਂ ਖੇੜੇ ਲੈ ਕੇ ਆਵੇ ਇਸ ਘਰੇ। ਤੇ ਇਹ ਮਨੋਕਾਮਨਾ ਕਰਦੇ ਹੋਏ ਦੋਸਤੋ ਆਪਾਂ ਤੁਹਾਨੂੰ ਨਾਲ ਦੀ ਨਾਲ ਜਿਹੜੇ ਪਸ਼ੂ ਵੀ ਦਿਖਾਉਣੇ ਆ ਵੀਰਾਂ ਦੇ ਅੱਜ, ਵੀ ਕਿਹੜੇ ਜਿਹੜੇ ਅੱਜ ਪਸ਼ੂ ਆਏ ਨਵੇਂ ਸਾਲ ਤੇ, ਠੀਕ ਆ ਜੀ। ਤੇ ਜਿੰਨੀ ਵੀ ਹੋਈ ਛੋਟ ਵਿੱਚੋਂ ਮਾਣ ਤਾਣ ਜਿੰਨਾ ਵੀ ਹੋਊਗਾ ਦੋਸਤੋ ਖੁੱਲ੍ਹਾ ਕਰਵਾਉਣਾ ਅੱਜ। ਤੇ ਹੋਰ ਵੀ ਰਾਜਵੀਰ ਸਿੰਘ ਕੁਛ ਕਰਨਾ ਪਤਾ?
ਬਹੁਤ ਮਤਲਬ ਸੰਧੂ ਸਾਹਿਬ, ਆਪਾਂ ਤੇ ਫੇਰ ਤੋਂ ਕਹਿੰਦੇ ਆ ਵੀ ਸਾਰੇ ਵੀਰਾਂ ਨੂੰ 2024 ਦੀਆਂ ਲੱਖ ਲੱਖ ਵਧਾਈਆਂ। ਦੇਸ਼ ਵਿਦੇਸ਼ ਵਿੱਚ ਬੈਠੇ ਮੇਰੇ ਭੈਣ ਭਰਾਵਾਂ ਲਈ ਸ਼ੁਭ ਹੋਵੇ ਸਾਰਿਆਂ ਲਈ ਤੇ ਸਾਰਿਆਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੋਣ ਜੀ।
ਬਿਲਕੁਲ ਜੀ, ਬਿਲਕੁਲ।
ਤੇ ਨਾਲ ਹੀ ਤੁਸੀਂ ਸਾਡੀਆਂ ਵੀਡੀਓ ਨੂੰ ਇਦਾਂ ਪਿਆਰ ਦਿੰਦੇ ਰਹੋ, ਕਿਉਂਕਿ ਜਦੋਂ ਵੀਰ ਉਹ ਵੀ ਆਪਣੇ ਭਰਾ ਜਦੋਂ ਫੋਨ ਕਰਦੇ ਆ ਵੀ ਤੁਹਾਡੀਆਂ ਵੀਡੀਓ ਮਤਲਬ ਅਸੀਂ ਰੋਜ਼ਾਨਾ ਵੇਖਦੇ ਆ ਵੀ ਬਹੁਤ ਵਧੀਆ, ਤੇ ਚਲੋ ਵਧੀਆ ਮਹਿਸੂਸ ਹੁੰਦਾ ਜੀ ਆਪ ਨੂੰ ਵੀ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ
ਸੋ ਐਪਰੀਸ਼ੀਏਟ ਦੋਸਤੋ ਜ਼ਰੂਰ ਕਰਿਆ ਕਰੋ, ਜਿਹੜਾ ਕੋਈ ਕੰਮ ਕਰਦਾ, ਮਿਹਨਤ ਕਰਦੇ ਆ ਆਪਾਂ ਪੰਜਾਬ ਦੇ ਵਿੱਚ ਰਹਿ ਕੇ, ਤੇ ਐਪਰੀਸ਼ੀਏਟ ਜ਼ਰੂਰ ਕਰਿਆ ਕਰੋ, ਕਿਉਂਕਿ ਇੱਥੇ ਰਹਿ ਕੇ ਮਿਹਨਤ ਕਰਨੀ ਇੱਕ ਬਹੁਤ ਵੱਡਾ ਕਦਮ ਹੁੰਦਾ ਹੈ। ਆਪਦੇ ਦੇਸ਼ ਵਿੱਚ ਰਹਿ ਕੇ ਇੱਥੋਂ ਦੇ ਜੰਮੇ ਪਲੇ ਜਦੋਂ ਆਪਾਂ ਇੱਥੇ ਮਿਹਨਤ ਕਰਦੇ ਹਾਂ ਤੇ ਉਹਨੂੰ ਸਲਾਹਿਆ ਕਰੋ, ਲੱਤਾਂ ਨਹੀਂ ਖਿੱਚੀ ਹੁੰਦੀਆਂ ਗੀਆਂ।
ਤੇ ਕੰਮ ਕੋਈ ਵੀ ਮਾੜਾ ਚੰਗਾ ਨਹੀਂ ਹੁੰਦਾ, ਕੰਮ ਜ਼ਰੂਰ ਕਰਿਆ ਕਰੋ ਮੇਰਾ ਭਰਾ, ਠੀਕ ਆ ਜੀ। ਤੇ ਇੱਕ ਜ਼ੀਰੋ ਤੋਂ ਉੱਠ ਕੇ ਜਿਹੜਾ ਬੰਦਾ ਕੰਮ ਕਰਦਾ ਦੋਸਤੋ, ਉਹਨੂੰ ਪਤਾ ਹੁੰਦਾ ਕਦਰਾਂ ਕੀਮਤਾਂ ਦਾ। ਤੇ ਇੰਨੀਆਂ ਗੱਲਾਂ ਕਹਿੰਦੇ ਆ ਦੋਸਤੋ, ਖਿਮਾ ਦੇ ਜਾਚਕਾਂ, ਕੋਈ ਵੱਧ ਘੱਟ ਕਿਸੇ ਵੀਰ ਨੂੰ ਲੱਗੀ ਹੋਵੇ ਗੱਲਬਾਤ ਤੇ ਉਹਦੇ ਲਈ ਖਿਮਾ ਚਾਹੁੰਦੇ ਆ। ਤੇ ਬਾਕੀ ਨਵੇਂ ਸਾਲ ਦੀਆਂ ਸਾਰੇ ਦੇਸ਼ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ, ਮੁਬਾਰਕਾਂ ਹੋਣ, ਜਿਉਂਦੇ ਵਸਦੇ ਰਹੋ ਦੋਸਤੋ। ਹਾਂਜੀ ਦੋਸਤੋ, ਕਰਦੇ ਹਾਂ ਸ਼ੁਰੂਆਤ, ਪਸ਼ੂ ਤੁਹਾਨੂੰ ਦਿਖਾਉਣੇ ਆ ਵੀਰ ਰਾਜਵੀਰ ਤੇ ਵੀਰ ਸੋਨੀ ਦੇ ਕੋਲ ਜਿਹੜੇ ਦੋਸਤੋ ਅੱਜ ਪਸ਼ੂ ਆਏ ਆ ਨਵੇਂ ਸਾਲ ਤੇ ਬਿਲਕੁਲ ਇਸ ਮੌਕੇ ਤੇ ਤਿੰਨ ਪਸ਼ੂ ਵੀਰ ਦੇ ਕੋਲ ਆਏ ਆ ਦੋਸਤੋ। ਪੁੱਛਾਂਗੇ ਕੀ ਡਿਟੇਲ ਇਹਨਾਂ ਪਸ਼ੂਆਂ ਦੀ, ਸੋਏ ਆ, ਗੱਭਣ ਆ, ਪੂਰੀ ਡਿਟੇਲ ਮਿਲ ਜੂਗੀ। ਬਾਕੀ ਰੇਟ ਪੜਤਾ ਜਿਹੜਾ ਦੋਸਤੋ ਅੱਜ ਜਿੰਨੀ ਵੀ ਗੁੰਜਾਇਸ਼ ਹੋਈ ਦੋਸਤੋ, ਜਿੰਨੀ ਵੀ ਛੋਟ ਆ ਓਨੀ ਪੂਰੀ ਹੋਊਗੀ ਦੋਸਤੋ। ਸੋ ਚਾਹਵਾਨ ਵੀਰ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਆਓ ਕਰਦੇ ਹਾਂ ਗੱਲਬਾਤ। ਅੱਛਾ ਵੀਰ ਰਾਜਵੀਰ ਤੇ ਵੀਰ ਸੋਨੀ,
ਹਾਂਜੀ
ਹਾਂਜੀ,
ਅੱਜ ਆਪਣੇ ਕੋਲ ਤਿੰਨ ਮੱਝਾਂ ਨੇ
ਹਾਂਜੀ,
ਤਿੰਨ ਮੱਝਾਂ ਜੀ ਅੱਜ।
ਤੇ ਤਿੰਨੇ ਮੱਝਾਂ ਸੂਈਆਂ ਹੈਗਾ, ਕੋਈ ਗੱਭਣ ਵੀ ਹੈਗੀ ਅੱਜ?
ਇਹ ਇੱਕ ਗੱਭਣ ਆ ਜੀ, ਦੋ ਸੂਈਆਂ ਜੀ।
ਇੱਕ ਗੱਭਣ ਆ ਤੇ ਦੋ ਸੂਈਆਂ।
ਠੀਕ ਆ ਜੀ, ਠੀਕ ਆ।
ਹਾਂਜੀ,
ਤੇ ਅੱਜ ਫਿਰ ਰੇਟ ਰੂਟ ਕਿਵੇਂ ਦੇਣੇ ਆ ਭੈਣ ਭਰਾਵਾਂ ਸੱਜਣਾਂ ਨੂੰ ਆਪਣੇ?
ਅੱਜ ਨਵੇਂ ਸਾਲ ਦੇ ਆਫਰ ਹੀ ਦੇਣੇ ਆ ਜੀ,
ਆਫਰ ਹੀ ਲਾ ਦੇਣੇ ਆ ਜੀ।
ਖੁੱਲੀਆਂ ਛੋਟਾਂ ਫਿਰ
ਮੈਂ ਨਾ ਵੀ ਅੱਜ ਮਤਲਬ ਮਈਆਂ ਦੇ ਆਪਣੇ ਤੋਂ ਹੈਗੀਆਂ, ਮਈਆਂ ਵੇਚ ਗਈਆਂ, ਮਈਆਂ ਤਿੰਨ ਹੀ ਆ।
ਪੂਰੀਆਂ ਛੋਟਾਂ ਕਰ ਦੇਣੀਆਂ ਅੱਜ।
ਆਹ
ਤੇ ਫਿਰ ਅੱਜ ਨਵੇਂ ਸਾਲ ਦਾ ਪਹਿਲਾ ਦਿਨ ਹੈ ਕਰਕੇ ਮੈਂ ਵੀ ਨਹੀਂ ਵੀਡੀਓ ਪਾਉਣੀ ਆ।
ਪਾਉਣੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਤੇ ਤਦ ਕਰਕੇ ਫਿਰ ਅੱਜ ਲਿਆਂਦੇ ਮਤਲਬ ਹੀਰੇ ਹੀ ਲੱਭ ਗਏ ਆ।
ਨਹੀਂ ਜੀ ਜ਼ਰੂਰ ਜੀ।
ਹਾਂਜੀ
ਲਓ ਦੋਸਤੋ, ਇੱਕ ਬੂਰੀ ਮੱਝ ਤੁਹਾਨੂੰ ਦਿਖਾਉਣੀ ਆ, ਠੀਕ ਆ।
ਹਾਂਜੀ
ਇਹ ਵੀ ਸੂਈ ਆ ਤੇ ਇੱਕ ਸਾਈਡ ਨੰਬਰ ਤੇ ਜਿਹੜੀ ਤੁਸੀਂ ਮੱਝ ਦੇਖ ਰਹੇ ਜੇ, ਇਹ ਦੋਵੇਂ ਮੱਝਾਂ ਸੂਈਆਂ ਤੇ ਇੱਕ ਗੱਭਣ ਆ।
ਹਾਂਜੀ, ਦੋਵਾਂ ਮਗਰੀ ਫੀਮੇਲ ਕਾਫ ਹੈ ਤੇ ਕੱਟੀਆਂ ਵੇਖੋ ਕਿੱਡੀਆਂ ਵਧੀਆ।
ਲਓ ਜੀ, ਆਜੋ ਨਾਲ ਦੀ ਨਾਲ ਸ਼ੁਰੂਆਤ ਕਰਦੇ ਆ, ਨਾਲ ਦੀ ਨਾਲ ਤੁਹਾਨੂੰ ਪਸ਼ੂ ਦਿਖਾਉਣੇ ਆ।
ਹਾਂਜੀ ਹਾਂਜੀ
ਤੇ ਅੱਛਾ ਵੀਰ ਸੋਨੀ, ਰਾਜਵੀਰ ਬਾਈ, ਪਹਿਲੇ ਨੰਬਰ ਤੇ ਜਿਹੜੀ ਇਹ ਬੂਰੀ ਆ ਗਈ ਆਪਣੇ ਕੋਲ,
ਹਾਂਜੀ ਹਾਂਜੀ,
ਹਾਂਜੀ, ਬੂਰੀ ਬੂਰੀ
ਇੱਥੋਂ ਸਟਾਰਟ ਕਰ ਦਈਏ। ਸੂਬਾ ਇਹਦਾ ਕਿੰਨਾ ਹੋਊਗਾ?
ਸੂਆ ਦੂਜਾ ਮਾਲਕੋ, ਕੋਈ ਤੀਜਾ ਸਮਝ ਲੈ ਵੀ ਨਹੀਂ ਸਮਝੇ, ਪਰ ਦੂਸਰਾ ਗਰੰਟਡ ਦੂਸਰਾ ਹੀ ਹੈ ਇਹਦਾ ਸੂਆ।
ਅੱਛਾ ਜੀ,
ਗਰੰਟਡ ਹੀ ਆ।
ਠੀਕ ਆ ਜੀ।
ਹਾਂਜੀ, ਤੇ ਨੀਲੀ ਦੀ ਜੇ ਆਉਂਦੀ ਜੇ ਵੇਲੋ, ਇਹ ਚਾਰੇ ਖੁਰ ਧੋਤੇ ਆ।
ਹੂੰ ਹੂੰ ਹੂੰ
ਠੀਕ ਆ, ਚੱਡੇ ਦੇ ਵੀ ਦਾਗ ਹੈਗਾ ਜੀ, ਮਤਲਬ ਲਾ ਲਓ ਵੀ 80% ਹੈਗੀ ਆ।
ਆਹ ਪਰਸੈਂਟੇਜ ਵੇਖ ਲਈਏ ਤੇ ਕੋਈ ਚਲੋ 75-80% ਵੀ ਕੋਈ ਵੀਰ ਮੰਨ ਲੇ।
ਹਾਂਜੀ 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 ਹਾਂਜੀ, 75-80% ਹੈਗੀ ਆ।
ਤੇ ਕੱਦ ਕੁੱਦ ਦੀ ਚੰਗੀ ਖਰੀ ਆ, ਉੱਚੇ ਕੱਦ ਕਾਠ ਦੇ ਵਿੱਚ ਆ।
ਕੱਦ ਕਾਦੀ ਚੰਗੀ ਖਰੀ ਆ ਤੇ ਬੱਚਾ ਵੀ ਆ ਵੇਖੋ ਹਲੇ ਜੀ, ਪਰਸੋਂ ਸੂਈ ਮੈਂ, ਇੱਧਰ ਦੇਖੋ ਤਾਰਾ ਗੱਲਾਂ ਨਾੜੂ ਜੇ।
ਲਓ ਜੀ, ਲਓ ਜੀ, ਪਰਸੋਂ ਦੀ ਸੂਈ ਆ ਦੋਸਤੋ, ਮਗਰ ਕੱਟੀ ਇਹਨਾਂ ਦੇ,
ਹਾਂਜੀ, ਕੱਟੀ ਕੱਟੀ ਵੇਖੋ।
ਹਾਂਜੀ, ਕੱਟੀ।
ਕੱਟੀ ਆ, ਗਿੱਲੇ ਨਾੜੂ ਤੇ ਆ, ਬਿਲਕੁਲ ਗਿੱਲਾ ਨਾੜੂ ਆ ਕੱਟੀ ਦੇ ਨਾਲ ਤੁਸੀਂ ਦੇਖ ਸਕਦੇ ਜੇ।
ਹਾਂਜੀ,
ਦੂਜਾ ਸੂਆ ਦੋਸਤੋ, ਪਰਸੋਂ ਦੀ ਆ ਤੇ ਤੀਜੇ ਦਿਨ ਦੇ ਵਿੱਚ ਆ। ਤੇ ਦੁੱਧ ਕਿੰਨਾ ਰਾਜਵੀਰ ਸਿੰਘ?
ਦੁੱਧ 9 ਤੋਂ 10 ਕਿਲੋ ਦੇ ਵਿੱਚ ਹੋਊਗਾ ਬੋਲਾ ਜੀ।
ਬੋਲਾ ਹੀ।
ਲਓ ਜੀ, 9-10 ਕਿਲੋ ਜਿਹੜਾ ਹਜੇ ਬੌਲਾ, ਤੇ ਹਾਈਟ ਕੱਦ ਦੀ ਪੂਰੀ ਉੱਚੀ ਹੈ, ਕੋਈ ਵੀਰ ਬੇਧੜਕ ਸੌਦਾ ਕਰ ਸਕਦਾ, ਵੱਡੇ ਕੱਦ ਕਾਠ ਦੇ ਵਿੱਚ, ਸੋ ਵੱਡੀ ਝੋਟੀ ਆ,
ਹਾਂਜੀ, ਮੈਂ ਨਾ ਪੂਰੀ ਵੱਡੀ ਸੰਧੂ, ਵੱਡੀ ਝੋਟੀ ਸੰਧੂ ਸਾਹਿਬ, ਕੋਈ ਇਹ ਨਹੀਂ ਵੀ ਛੋਟੀ ਹੋਊਗੀ।
ਠੀਕ ਆ। ਤੇ ਬੂਰੀ ਝੋਟੀ ਆ ਦੋਸਤੋ, ਬਹੁਤ ਵੀਰਾਂ ਦੀ ਡਿਮਾਂਡ ਆ।
ਬਿਲਕੁਲ
ਮੈਨੂੰ ਲੱਗਦਾ ਵੀ ਜਦੋਂ ਇੱਕ ਝੋਟੀ ਪੈ ਜੇ ਤੇ ਮੈਨੂੰ ਲੱਗਦਾ ਵੀ ਉਹਦੇ ਸੱਜਣ ਬੇਲੀ ਜਿਹਨਾਂ ਖਰੀਦਦਾਰ ਆ, ਉਹ ਘੱਟੋ ਘੱਟ ਵੀ 100 ਫੋਨ ਆਉਂਦਾ ਵੀ ਵੀਰ ਵਿਕ ਗਈ ਆ ਜਾਂ ਨਹੀਂ ਵਿਕੀ।
ਹੈ। ਮੈਂ ਨਾ ਵੀ ਹੈਗੀ ਵੀ ਸੰਧੂ ਸਾਹਿਬ ਵੇਲੋ ਕਿੱਡੀ ਕੱਦ ਬੁੱਤ ਦੀ, ਮੈਂ ਵੇਲੋ ਕਿੱਡੀ ਝੋਟੀ।
ਆਹ ਕਰੋ ਚੈੱਕ, ਠੀਕ ਆ ਜੀ। ਸੋ ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ, ਸਿੰਗਲ ਹੱਡੀ ਦੀ ਆ, ਪਤਲੇ ਪਿੰਡੇ ਦੀ ਬਿਲਕੁਲ। ਤੇ 10 ਕਿਲੋ ਦੀ ਸਟਾਰਟਿੰਗ ਜਿਹੜੀ ਦੋਸਤੋ ਇਸ ਮੱਝ ਦੀ ਹੋਈ ਆ, ਠੀਕ ਆ।
ਜਿੰਨਾ ਦੁੱਧ ਤੇ ਸੰਧੂ ਸਾਹਿਬ ਤੁਹਾਨੂੰ ਪਤਾ ਜ਼ਿਆਦਾ ਨਹੀਂ, ਤੇ ਜੇ ਕੋਈ ਚੰਗੀ ਸੇਵਾ ਕਰੇ ਨਾ ਦੁੱਧ 13-14 ਕਿਲੋ ਵੀ ਚੋ ਸਕਦਾ, ਪਰ ਸੇਵਾ ਦੇ ਨਾਲ।
ਹੂੰ ਹੂੰ ਸੇਵਾ ਦੇ ਨਾਲ ਬਿਲਕੁਲ।
ਜੇ ਕੋਈ ਪੱਠੇ ਨਹੀਂ ਪਾਊਗਾ ਤੇ ਸੰਧੂ ਸਾਹਿਬ ਫੇਰ ਭਾਵੇਂ 5 ਬਣਾ ਚੋਵੇ।
ਬਿਲਕੁਲ ਜੀ ਬਿਲਕੁਲ।
ਹਾਂਜੀ, ਤੇ ਹੈ ਬਹੁਤ ਵੱਡੀ ਵੱਡੀ ਆ।
ਆ ਲਓ।
ਤੇ ਜਵਾਬ ਪਸਮਾ ਬਿਲਕੁਲ ਐਨ ਪੋਲਾ।
ਮੈਂ ਨਾ ਵੀ ਪੋਲਾ ਐ ਸੰਧੂ ਸਾਹਿਬ, ਕੋਈ ਗੱਲ ਦੀ ਹੈ
ਐ ਓਕੇ ਜਵਾਬ ਸਵਾਲ।
ਠੀਕ।
ਨਹੀਂ ਬੇਧੁੜਕ ਕੇ। ਜਿਹੜਾ ਸੂਇਆ ਡੰਗਰ ਸੰਧੂ ਸਾਹਿਬ, ਉਹਦੇ ਚਵਾ ਪਸਮਾਂ 'ਚ ਨਹੀਂ ਕੋਈ ਫਾਲਟ ਹੋਊਗਾ। ਜੇ ਹੋਊਗਾ ਤਾਂ ਪਹਿਲਾਂ ਦੱਸ ਦਾਂਗੇ ਆਪਾਂ, ਕਿਉਂਕਿ ਇਹ ਤੁਹਾਨੂੰ ਬਸ
ਹੂੰ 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 ਲਓ ਜੀ, ਆਹ ਕਰੋ ਚੈੱਕ ਦੋਸਤੋ, ਆਹ ਲਓ ਜੀ।
ਨਾ।
ਠੀਕ ਹੈ ਜੀ, ਠੀਕ ਹੈ ਸਰ।
ਚਲੋ
ਅੱਛਾ ਰਾਜਵੀਰ, ਕਿੰਨਾ ਮੁੱਲ ਕੀ ਡਿਮਾਂਡ ਕਰਦੇ ਆ?
ਸੰਧੂ ਸਾਹਿਬ, ਮੁੱਲ ਦੇ ਭਾਵੇਂ 85 ਕਰਾ ਲਓ ਇਹਦੀ, ਮੈਂ 82 80 ਦੀ ਹਾਂ ਨਾ ਦੇ ਦਾਂਗੇ ਸੰਧੂ ਸਾਹਿਬ।
ਅੱਛਾ,
2000 ਹੋਰ ਛੱਡ ਦਾਂਗੇ ਸੰਧੂ ਸਾਹਿਬ।
80 ਚੋਂ
ਆਹ
ਹਾਂਜੀ,
78 ਦੀ।
ਹਾਂਜੀ,
70 ਦੀ ਦੇ ਦਾਂਗੇ ਜੀ।
ਅੱਛਾ, ਤੇ ਮੇਰਾ ਵੀ ਕੋਈ ਛੱਡ ਦੋ 2000 ਅੱਜ।
ਤੁਸੀਂ ਜਰਾ ਲਓ ਅੱਜ, ਲਓ।
ਉਹੀ ਆਪਣੇ ਠੀਕ ਹੈ, ਛਡਾ ਲਓ ਜੀ, ਅੱਜ ਨਵਾਂ ਸਾਲ ਆ।
ਆਹੋ, ਲਓ 76 ਦੀ।
76 ਦੀ ਹੋ ਗਈ।
ਲਓ ਵੀ ਦੋਸਤੋ, 76,000 ਦੀ ਇਹ ਤੁਹਾਨੂੰ ਝੋਟੀ ਮਿਲ ਜੂਗੀ।
ਹਾਂ
ਸੋ ਸੋਹਣੇ ਕੱਦ ਕਾਠ ਦੇ ਵਿੱਚ ਆ, ਕੋਈ ਦੂਰੋਂ ਨੇੜਿਓਂ ਵੀਰ ਆ ਰਿਹਾ, ਇੱਕ ਆਈਡੀਆ ਤੁਸੀਂ ਮੰਨ ਕੇ ਆਉਂਗੇ ਦੋਸਤੋ, ਵੱਡੇ ਕੱਦ ਕਾਠ ਦੀ ਝੋਟੀ ਇਹ ਲੈਣ ਚੱਲੇ ਆ, ਠੀਕ ਆ।
ਹਾਂਜੀ
ਸੋ ਸੋਹਣੇ ਥਣ ਭਾਂਡੇ ਦੀ ਆ। ਬਾਕੀ ਧਾਰਾਂ ਮਾਰ ਕੇ ਤੁਹਾਨੂੰ ਕੋਈ 2 2 4 4 ਕੋਈ 5 5 10 10 ਧਾਰਾਂ ਮਾਰ ਕੇ ਦਿਖਾਤੀ ਆ।
ਹਾਂਜੀ।
ਇਸ ਤੋਂ ਬਾਅਦ ਇੱਕ ਜਿਹੜੀ ਦੋਸਤੋ ਦੂਜੇ ਨੰਬਰ ਤੇ ਤੁਹਾਨੂੰ ਇਹ ਆਪਾਂ ਝੋਟੀ ਦਿਖਾਉਣੀ ਆ, ਇਹ ਪਹਿਲਣ ਆ ਗਈ ਆ।
ਆ ਇਹ ਪਹਿਲਣ ਝੋਟੀ ਜੇ ਸੰਧੂ ਸਾਹਿਬ, ਮਗਰ ਇਹਦੀ ਕੱਟੀ ਜੇ।
ਲਓ ਜੀ, ਮਗਰ ਇਹਦੇ ਵੀ ਕੱਟੀ ਆ ਦੋਸਤੋ, ਪਹਿਲਣ ਕੱਟੀ, ਆਪ ਵੀ ਕੱਟੀ ਆ, ਮਗਰ ਵੀ ਕੱਟੀ
ਹਾਂਜੀ, ਤੇ ਇਹਦੇ 15 ਕੁ ਦਿਨਾਂ ਦਾ ਸੂਆ ਜੀ। ਉਹਨਾਂ ਬੰਦਿਆਂ ਨੇ ਵੇਲੋ ਕੱਟੀ ਕਿੰਨੀ ਸਾਂਭੀ ਆ, ਮਤਲਬ ਕੱਟੀ, ਮਤਲਬ ਬੱਚਾ ਵੇਖੋ ਕਿੱਡੇ ਟੌਪ ਦਾ।
ਆ। ਹੂੰ
ਮੈਂ ਤੇ ਹੈਗੀ ਹੈਗੀ, ਬੱਚਾ ਵੇਖੋ, ਮੈਂ ਵੀ ਵੇਖੋ, ਦੁੱਧ ਵੀ ਇਹਦੇ ਥੱਲੇ ਕੋਈ 11 ਹੋਊਗਾ, ਪਰ 10 ਕਿਲੋ ਦੀ ਗਰੰਟੀ ਆ।
ਠੀਕ ਆ ਜੀ, ਵੀ 10 ਕਿਲੋ ਹੈ ਨੈਟ ਜਿਹੜਾ।
ਹਾਂਜੀ, ਨੈਟ ਹੋਊਗਾ ਸੰਧੂ
ਨੈਟ ਹੋਊਗਾ ਜੀ।
ਹੂੰ ਲਓ ਵੀ।
ਸਾਹਿਬ। ਇਹ ਨਹੀਂ ਵੀ ਇੱਥੇ ਆਵੇ ਤਾਂ ਦੁੱਧ 5 ਕਿਲੋ ਨਿਕਲੇ, ਉਹ ਕੰਮ ਨਹੀਂ ਹੋਊਗਾ।
ਹਾਂ
ਉਹ ਆਪਾਂ ਪਹਿਲਾਂ ਵੀ ਕਿਹਾ ਵਾ ਵੀ ਜਿੰਨਾ ਦੁੱਧ ਦੱਸਿਆ ਜਾਊਗਾ ਓਨਾ ਦੁੱਧ ਨਿਕਲੂਗਾ, ਜੇ ਨਾ ਨਿਕਲੂਗਾ ਓਨਾ ਦੁੱਧ ਸੰਧੂ ਸਾਹਿਬ ਤੇ ਓਨਾ ਆਪਾਂ ਕਿਰਾਇਆ ਦੇਵਾਂਗੇ।
ਹੂੰ ਹੂੰ ਸਹੀ ਹੈ, ਠੀਕ ਹੈ ਜੀ।
ਹਾਂਜੀ
ਲਓ ਜੀ ਦੋਸਤੋ, ਪਹਿਲਣ ਕੱਟੀ ਹੈ, ਸੂਈ ਆ ਤੇ ਮਗਰ ਵੀ ਕੱਟੀ ਆ, ਚੰਗੀ ਜੰਮੀ ਪਲੀ ਮਗਰ ਕੱਟੀ ਆ।
ਹਾਂਜੀ। ਮਗਰ ਵੀ ਕੱਟੀ, ਆਪ ਵੀ ਕੱਟੀ ਤੇ ਮਗਰ ਵੀ ਕੱਟੀ ਆ ਜੀ।
ਆ ਬਿਲਕੁਲ।
ਹਾਂਜੀ,
ਸੋ ਜੋੜੀ ਆ ਦੋਸਤੋ, ਸੂਈ ਨੂੰ ਵੀ ਆਪਦਾ ਤੁਸੀਂ ਬੱਚਾ ਵੇਖ ਸਕਦੇ ਹੋ, ਠੀਕ ਹੈ ਜੀ। ਕੋਈ 10 ਦਾ ਮੰਨ ਲੇ, 12 ਦਾ ਮੰਨ ਲੇ, ਠੀਕ ਆ ਜੀ। ਬੱਚਾ ਵੇਖ ਕੇ ਤੁਸੀਂ ਇੱਕ ਐਸਟੀਮੇਟ ਲਾ ਸਕਦੇ ਜੀ, ਠੀਕ ਆ।
ਬਿਲਕੁਲ ਬਿਲਕੁਲ।
ਤੇ ਬਿਲਕੁਲ ਨਵਾਂ ਬੱਚਾ,
ਆਪਾਂ ਇਸੇ ਕਰਕੇ ਸੰਧੂ ਸਾਹਿਬ ਪੰਜ ਪੰਜ ਦਿਨ ਬਾਅਦ ਹੀ ਦੱਸੇ ਆ, ਬਾਕੀ ਸਾਰਿਆਂ ਦੀ ਆਪੋ ਆਪਣੀ ਸਮਝ ਆ ਵੀਰਾਂ ਦੀ।
ਬਿਲਕੁਲ ਜੀ। ਹਾਂ, ਚਲੋ ਕੋਈ 10 5 ਦਿਨਾਂ ਦਾ ਕੋਈ ਫਰਕ ਨਹੀਂ ਪੈਂਦਾ ਹੈਗਾ ਇਹਨਾਂ ਵੀ, ਜਿੰਨਾ ਕਰਮ ਵਾਲੀ ਦਾ ਦੁੱਧ ਤੇ ਜਿੰਨਾ ਚੱਲਣਾ ਕਰਮ ਵਾਲੀ ਦਾ ਦੁੱਧ ਤੇ ਓਨਾ ਇਹਨੇ ਚੱਲਣ ਡਈ ਆ।
ਹਾਂਜੀ ਹਾਂਜੀ, ਪਰ ਆਪਣੇ ਘਰੇ ਸੂਈ ਹੋਵੇ ਤਾਂ ਸੰਧੂ ਸਾਹਿਬ ਬਿਲਕੁਲ ਹੁੰਦੇ ਆ। ਹਾਂਜੀ ਹਾਂਜੀ।
ਤੇ ਅੱਗੋਂ ਕੋਈ ਚੰਗੀ ਸੇਵਾ ਕਰ ਲੂ, ਇਸ ਤੋਂ ਗਾਂਹ ਉੱਤੇ ਵੀ ਲੈ ਸਕਦਾ ਦੁੱਧ।
ਬਾਕੀ ਇਹ ਵੀ ਝੋਟੀ ਵੱਡੀ ਵੱਡੀ ਕੋਈ, ਇਹ ਨਹੀਂ ਵੀ ਨਿੱਕੀ,
ਹਾਂ ਆ ਕੋਈ ਨਹੀਂ, ਖਿੱਚ ਲਓ, ਕੋਈ ਨਹੀਂ। ਆ ਲਓ ਜੀ, ਠੀਕ ਆ।
ਡਰਦੀ ਹੈ।
ਸੋ ਥਣ ਲੇਵਾ ਜਿਹੜਾ ਦੋਸਤੋ ਚੰਗਾ, ਭਾਂਡਾ ਭੂੰਡਾ ਚੰਗਾ, ਬਾਕੀ ਆ ਤੁਹਾਡੇ ਸਾਹਮਣੇ ਆ। ਥਣ ਤੁਹਾਨੂੰ ਵੀ ਪੂਰਾ ਜਿਹੜਾ ਪਹਿਲਣ ਝੋਟੀ ਨੂੰ ਦੋਸਤੋ ਕਈ ਨਾ ਥਣਾਂ ਦੀ ਜਿਹੜੀ ਸ਼ੇਪ ਛੋਟੀ ਹੁੰਦੀ ਆ, ਵੈਸੇ ਥਣ ਤੁਹਾਨੂੰ ਪੂਰਾ ਮੁੱਠੀ ਆ।
ਮੈਂ ਨਹੀਂ ਨਹੀਂ, ਐ ਵੇਲੋ ਦੂਜੇ ਨਾਲ ਝੋਟੀਆਂ ਵਾਲਾ ਥਣ ਲੱਗਾ ਇਹਨੂੰ ਤੇ।
ਲਓ ਜੀ।
ਹਾਂਜੀ।
ਅੱਛਾ, 10 ਕਿਲੋ ਦੁੱਧ ਇਹਦੇ ਥੱਲੇ ਵੀ?
ਹਾਂਜੀ ਹਾਂਜੀ, ਖੁੱਲਾ ਆਊਗਾ ਜੀ।
ਐ ਖੁੱਲਾ ਹੋਊਗਾ ਜੀ।
ਠੀਕ ਆ ਜੀ।
ਹਾਂਜੀ,
ਲਓ ਵੀ ਦੋਸਤੋ, 10 ਕਿਲੋ ਦੁੱਧ ਇਹਦੇ ਥੱਲੇ ਬਿਲਕੁਲ ਹੁਣ ਹਾਜ਼ਰ ਆ। ਕੋਈ ਵੀਰ ਆਵੇ ਆਪਦੀ ਚੋ ਕੇ ਭਰਾ ਕੇ ਤਸੱਲੀ ਕਰ ਸਕਦਾ, ਠੀਕ ਆ। ਸੋ ਮਗਰ ਕੱਟੀ ਆ ਫੀਮੇਲ ਕਾਫ। ਸੋ ਝੋਟੀ ਤੁਸੀਂ ਦੇਖ ਲਈਏ ਦੋਸਤੋ, ਵੱਡੇ ਕੱਦ ਦੀ ਆ, ਚੰਗੀ ਸੋਹਣੀ ਹਾਈਟ ਆ, ਕੱਦ ਕੁੱਦ ਇਹਦਾ ਵੀ ਚੰਗਾ, ਬੂਰੀ ਵਾਂਗੂ ਕੱਦ ਇਹਦਾ ਵੀ ਇੱਕੋ ਜਿਹੇ ਕੱਦ ਨੇ ਬੂਰੀ ਦਾ ਤੇ ਇਹਦਾ।
ਮੈਂ ਹਾਂ ਇੱਧਰ। ਹਾਂਜੀ, ਬਿਲਕੁਲ ਬਿਲਕੁਲ ਜੀ।
ਲਓ ਠੀਕ ਆ। ਇਹਦਾ ਰਾਜਵੀਰ ਸਿੰਘ ਕੀ ਫਿਰ ਲੈਣ ਦੇਣ?
ਮੁੱਲ ਇਹਦਾ ਸੰਧੂ ਸਾਹਿਬ 83 ਆ, 81,000 ਦੀ ਦੇਵਾਂਗੇ ਝੋਟੀ ਇਹ ਆ।
81 ਦੀ। ਅੱਛਾ,
78,000 ਦੀ ਦੇ ਆਇਆ ਸੰਧੂ ਸਾਹਿਬ ਇਹ ਵੀ ਅੱਜ।
ਇਹ ਵੀ 78।
ਹਾਂਜੀ,
ਹਾਂਜੀ,
ਲੈ ਮੇਰਾ ਦੋ ਛੱਡ ਕੇ ਉੱਥੇ ਕੀ ਆ ਗਿਆ ਕੰਮ ਫਿਰ।
76 ਦੀ ਦੇ ਦਾਂਗੇ ਜੀ।
76 76 ਦੀਆਂ ਹੋ ਗਈਆਂ ਸੰਧੂ ਸਾਹਿਬ ਫਿਰ ਜਾਣ ਤੋਂ ਅੱਜ
76 76 ਦੀਆਂ ਹੋ ਗਈਆਂ ਦੋਵੇਂ ਜੀ।
76 76 ਦੀਆਂ ਹੋ ਗਈਆਂ।
76 76 ਦੀਆਂ ਦੋਵੇਂ।
ਹਾਂ,
ਲਓ ਦੋਸਤੋ,
ਇਹ ਅੱਜ ਨਵੇਂ ਸਾਲ ਦੇ ਗਿਫਟ ਹੀ ਆ।
ਲਓ ਦੋਸਤੋ, 76 76 ਹਜ਼ਾਰ ਦੀਆਂ।
ਕੱਟੀਆਂ ਵੇਲੋ ਕਿੰਨੀਆਂ ਚੰਗੀਆਂ।
ਇਹ ਵੀ 76 ਦੀ ਪਹਿਲੀ ਨੰਬਰ ਤੇ ਬੂਰੀ ਵਿਖਾਈ ਆ, ਉਹ ਵੀ 76,000 ਦੀ, ਠੀਕ ਆ।
ਹਾਂਜੀ,
ਦੋ ਮਗਰ ਕੱਟੀਆਂ ਨੇ, ਕੋਈ ਇਹ ਨਹੀਂ ਆਖੂਗਾ ਵੀ ਚਾਚੇ ਦਾ ਮੁੰਡਾ ਬੂਰੀ ਲੈ ਤੋਂ ਤੇ ਮਗਰ ਕੱਟੀ ਆ ਤੇ ਮੈਂ ਆਹ ਲਿਆਂਦੀ ਤੇ ਮਗਰ ਕੱਟਾ ਆ ਗਿਆ, ਤੇ ਕੱਟੀਆਂ ਆਉਣੀਆਂ ਦੋ ਮਗਰ।
ਨਹੀਂ ਨਹੀਂ, ਦੋਵਾਂ ਮਗਰ ਹੀ ਕੱਟੀਆਂ ਜੀ।
ਹਾਂ ਲਓ ਦੋਸਤੋ,
ਅਗਲੇ ਬੰਨੇ ਤੀਜਾ ਨੰਬਰ ਤੇ ਤੀਜਾ ਸੂਆ ਜੇ ਮੈਂ
ਠੀਕ ਆ ਜੀ। ਅਗਲੀ ਤੀਜੇ ਨੰਬਰ ਤੇ ਆ, ਤੀਜਾ ਹੀ ਨੰਬਰ ਆ ਦੋਸਤੋ, ਤੀਜਾ ਹੀ ਸੂਆ।
ਦੇਣ 5-6 ਕੱਢਦੀ ਜੇ ਮੈਂ।
ਲੈ ਜੂ ਹਫਤਾ ਜੇ।
ਹਾਂ, ਹਫਤਾ ਵੀ ਖੜ ਸਕਦੀ ਸੰਧੂ ਸਾਹਿਬ, ਪਰ ਆਹ ਵੇਖੋ, ਇੱਧਰ ਦੇਖੋ ਸੰਧੂ ਸਾਹਿਬ,
ਲਓ ਜੀ, ਹਫਤਾ ਖੰਡ ਜੇ ਲੈ ਜੂ ਸਮਾਂ। ਤੇ ਕਰਮਾਂ ਵਾਲੀ ਲੈ ਲੋਏ ਚੰਗਾ ਪਈ ਅਜੇ, ਚੱਡਾ ਚੁੱਡਾ ਚੰਗਾ ਬਣਾਉਂਗੀ, ਠੀਕ ਆ।
ਮੈਂ ਚੰਗੇ ਪਈ ਹੈਗੇ ਸੰਧੂ ਸਾਹਿਬ।
ਸੋ ਬਿਲਕੁਲ ਐਨ ਜਿਹੜਾ ਦੋਸਤੋ ਪੱਟਾਂ ਦੇ ਵਿਚਕਾਰ ਜਿਹੜਾ ਚੱਡੇ ਦੀ ਤਿਆਰੀ ਹੋ ਰਹੀ ਆ, ਇੱਕ ਹਫ਼ਤੇ ਦੇ ਦੌਰਾਨ ਪੂਰਾ ਲੇਵਾ ਬਣਾ ਕੇ ਤਿਆਰ ਕਰੂਗੀ, ਠੀਕ ਆ ਜੀ।
ਬਿਲਕੁਲ ਬਿਲਕੁਲ ਸੰਧੂ ਸਾਹਿਬ, ਬਿਲਕੁਲ ਬਿਲਕੁਲ। ਹਾਂਜੀ, ਰਾਜੀ ਰੂਜੀ ਵੀ ਪੂਰੀ ਜੇ, ਇਹਨੇ ਵੀ ਕਿਸੇ ਬੰਨੇ ਖੁੰਜੀ।
ਲਓ ਜੀ, ਹਾਂ ਆਹ ਦੇਖੋ। ਸੋ ਕਰਮਾਂ ਵਾਲੀਆਂ ਬਹੁਤ ਸੋਹਣੀਆਂ ਦੋਸਤੋ, ਚੌੜੇ ਪਿੱਠ ਪੁੜੇ ਦੇ ਵਿੱਚ ਆ, ਚੌੜੇ ਪੱਲੇ ਦੀ, ਬਿਲਕੁਲ ਪਤਲੇ ਪਿੰਡੇ ਦੀ, ਥਣ ਥੂਣ ਬਹੁਤ ਸੋਹਣਾ ਲੰਬਾਈ ਦੇ ਵਿੱਚ, ਸਾਈਜ਼ ਵਿੱਚ, ਬਿੱਥਾਂ ਵਿਰਲਾਂ ਵੀ ਸੋਹਣੀਆਂ ਨੇ। ਸੋ ਲੇਵੇ ਦੀ ਬਣਤਰ ਸੋਹਣੀ ਬਣਾ ਰਹੀ ਆ, ਠੀਕ ਆ। ਤੇ ਤਿੱਪਣ ਕਿਹੋ ਜੀ ਉਹ ਵੀ ਆਪਾਂ ਪੁੱਛ ਲਾਂਗੇ ਵੀਰਾਂ ਤੋਂ, ਤਿੱਪਣ ਕਿਹੋ ਜੀ ਆ। ਸੋ ਕੋਈ ਵੀਰ ਲੈ ਕੇ ਜਾਂਦਾ, ਠੀਕ ਆ ਜੀ।
ਤਿੱਪਣ ਸੰਧੂ ਸਾਹਿਬ ਇੱਕ ਨੰਬਰ, ਕੋਈ ਗੱਲ ਹੀ ਨਹੀਂ ਇਹਦੇ।
ਠੀਕ ਆ ਜੀ।
ਹਾਂਜੀ,
ਸੋ ਰਾਜਵੀਰ ਸਿੰਘ, ਬਾਕੀ ਭਾਰ ਪਿੱਛੇ ਦੀ ਤਸੱਲੀ ਆਪਣੇ ਭੈਣ ਭਰਾਵਾਂ ਸੱਜਣਾਂ ਨੂੰ।
ਉਹਦੀ ਗਰੰਟੀ ਸੰਧੂ ਸਾਹਿਬ,
ਦਵਾਂਗੇ ਸੰਧੂ ਸਾਹਿਬ।
ਆ
ਉਹ ਚੀਜ਼ ਦੀ ਗਰੰਟੀ ਹੋਊਗੀ।
ਠੀਕ ਆ,
ਹਾਂਜੀ, ਜੇ ਅਗਲੇ ਘਰੇ ਜਾ ਕੇ ਮੰਨ ਲਓ ਆਪਣਾ ਲੈਣਾ ਜਾ ਕੇ ਮੰਨ ਲਓ ਪਿੱਛਾ ਭਾਰ ਜਾ ਵਿਖਾ ਦੇ, ਉਸੇ ਵੇਲੇ ਅਗਲਾ ਵੀਡੀਓ ਪਾਵੇ, ਆਪਾਂ ਦੇਣਦਾਰ ਰਵਾਂਗੇ।
ਬਿਲਕੁਲ।
ਹਾਂਜੀ, ਤੇ ਜਿਹੜੀ ਮੈਂ ਮੰਨ ਲਓ ਗੱਬਣ ਜਾਂਦੀ, ਅਗਲਾ ਭਾਵੇਂ ਗੱਡੀ ਚੋਂ ਦੇ ਸਕਦੇ ਆ, ਗੱਡੀ ਤੇ ਚੜੀ ਤੱਪੇ ਪਹਿਲਾਂ ਲਾਵੇ, ਫਿਰ ਜੇ ਆਪਣੇ ਵਿਸ਼ਵਾਸ ਤੇ ਖੜਦੇ ਆ ਤਾਂ ਪਹਿਲਾਂ ਤੱਪੇ।
ਲਓ ਦੋਸਤੋ, ਮੱਝ ਚੰਗੀ ਆ। ਹਾਂ ਬਿਲਕੁਲ ਬਿਲਕੁਲ।
ਹਾਂਜੀ
ਲਓ ਦੋਸਤੋ, ਇੱਕ ਗੱਲ ਤੁਸੀਂ ਜ਼ਰੂਰ ਨੋਟ ਕਰਿਓ, ਜਿੱਥੇ ਚਲੋ ਕਿਸੇ ਦਾ ਵਿਸ਼ਵਾਸ ਬਣਦਾ ਭੈਣ ਭਰਾ ਦਾ ਕਿਸੇ ਓਨਰ ਤੇ ਵਪਾਰੀ ਤੇ, ਉੱਥੇ ਆਨਲਾਈਨ ਸੌਦਾ ਜ਼ਰੂਰ ਕਰਿਆ ਕਰੋ।
ਹਾਂਜੀ
ਪਰ ਇੱਕ ਮੇਰੀ ਰਾਏ ਹੁੰਦੀ ਹੈ, ਚਲੋ ਨਵੇਂ ਸਾਲ ਦਾ ਵਰੋ ਵਰਿਆਂ ਦਾ ਦੇਣਾ ਜਿਹੜਾ ਦੋਸਤੋ, ਆਪਦੀ ਆਣ ਕੇ ਜਿਹੜੀ ਨਰਕ ਪਰਖ ਜ਼ਰੂਰ ਕਰਿਆ ਕਰੋ।
ਹਾਂਜੀ,
ਇੱਕ ਵਾਰੀ ਪਸ਼ੂ ਆਣ ਕੇ ਦੇਖਿਆ ਕਰੋ, ਬਾਅਦ ਵਿੱਚ ਕਈ ਵੀਰਾਂ ਦੇ 100 ਸ਼ੰਕੇ ਹੁੰਦੇ ਆ ਵੀ ਮੇਰੇ ਵੱਲੋਂ ਕੋਈ ਨਾ ਮੀਡੀਅਮ ਹਾਈਟ ਕਹੀ ਹੁੰਦੀ ਹੈ, ਕੋਈ ਵੀਰ ਵੱਡੀ ਮੰਨ ਲੈਂਦਾ, ਤੇ ਮੈਂ ਪਹਿਲਾਂ ਹੀ ਮੀਡੀਅਮ ਹਾਈਟ ਦੱਸ ਦੇਣਾ, ਵੱਡੀਆਂ ਨੂੰ ਵੱਡੀ ਕਿਹਾ ਜਾਂਦਾ ਤੇ ਮੀਡੀਅਮ ਵਿੱਚ ਵਿਚਾਲੇ ਨੂੰ ਵਿੱਚ ਵਿਚਾਲਾ ਸਾਈਜ਼ ਕਿਹਾ ਜਾਂਦਾ।
ਵੇਖੋ ਸੰਧੂ ਸਾਹਿਬ, ਬਿਲਕੁਲ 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 ਬਿਲਕੁਲ। ਹਾਂ,
ਮੱਝ ਚੰਗੀ ਆ, ਹਾਈਟ ਮੀਡੀਅਮ ਆ, ਪਲੀ ਪੁਲੀ ਚੰਗੀ ਆ, ਸੰਭੀ ਚੰਗੀ ਆ।
ਸੰਭੀ ਚੰਗੀ ਸੰਧੂ ਸਾਹਿਬ।
ਜਿਹੜੀ ਆ ਤੁਹਾਨੂੰ ਤੀਜੇ ਨੰਬਰ ਤੇ ਆਪਾਂ ਦਿਖਾਈ ਆ ਗੱਭਣ।
ਹਾਂਜੀ,
ਸੋ ਮੱਝ ਨੇ ਸੂਣਾ ਦੋਸਤੋ, ਤੇ ਬਾਕੀ ਅੱਗੇ ਜਿਹੜਾ ਵੀਰ ਚੰਗੀ ਸੇਵਾ ਕਰ ਲੂਗਾ, ਮੇਨਟੇਨ ਤੁਸੀਂ ਸੇਵਾ ਚੰਗੀ ਰੱਖੋਗੇ ਦੋਸਤੋ, ਮੱਝ ਦੀ ਬਾਡੀ ਬਣਤਰ ਹੋਰ ਵੀ ਚੰਗੀ ਸੋਹਣੀ ਬਣਾ ਸਕਦੇ, ਦੁੱਧ ਸੋਹਣਾ ਲੈ ਸਕਦੇ ਜੇ ਹਰ ਇੱਕ ਪਸ਼ੂ ਦੇ ਥੱਲਿਓਂ।
ਹਾਂਜੀ
ਤੇ ਇਹਦਾ ਰਾਜਵੀਰ ਆਪਾਂ ਕੀ ਲੈਣ ਦੇਣ ਕਰਦੇ ਆ ਵੀਰ?
ਸੰਧੂ ਸਾਹਿਬ, ਜਿੰਨੀ ਇਹ ਪਲੀ ਪੁਲੀ ਆ, ਇਹਨੂੰ 11-12 ਕਿਲੋ ਦੁੱਧ ਕੀ ਜਾਂਦਾ।
ਹਾਂ, ਇਹਨਾਂ ਦੁੱਧ ਦੀ ਚਲੋ ਆਸ ਆਪਾਂ ਕਰ ਸਕਦੇ ਆ, ਸਹੀ ਹੈ ਜੀ।
ਮੁੱਲ ਸੰਧੂ ਸਾਹਿਬ ਇਹਦਾ 72 ਤੇ 68,000 ਦੀ ਮੈਂ ਦੇਣੀ ਜੇ।
68,000 ਦੀ।
ਹਾਂਜੀ।
ਹਾਂ, ਤੇ ਸੋਨੇ ਭਾ?
ਇਹ 66 ਦੀ ਦੇ ਦਾਂਗੇ ਸੰਧੂ ਸਾਹਿਬ।
ਲੈ 66 ਤੇ 2 ਮੇਰਾ ਵੀ ਟੁੱਟ ਗਿਆ ਹੈ।
ਚਲੋ ਠੀਕ ਹੈ ਜੀ, ਡਾ ਦਿਓ ਜੀ,
ਡਾਲੋ ਜੀ, ਜੋ ਮਰਜ਼ੀ ਆ ਜੇ, ਡਾਲੋ ਆ ਜੇ।
ਲਓ ਜੀ 64 ਦੀ ਯੈਸ ਨੋ ਆਂਦੇ ਜਿੰਨੂੰ।
ਡਾ ਦਿਓ ਫਿਰ 64 ਦੀ ਸੰਧੂ ਸਾਹਿਬ, ਹਾਂ ਨਾ ਹੀ ਹੋਣੀ ਏ। ਜੈਸ ਨੂੰ ਆਉਂਦੇ ਜਿਹਨੂੰ।
ਆ ਲਓ ਵੀ ਯੈਸ ਨੋ ਆਂਦੇ ਆ ਜਿੰਨੂੰ, ਉਹ ਹੋਣੀ ਆ।
ਸੰਧੂ ਸਾਹਿਬ, ਇਹ ਵੀਰ ਮੇਰਾ ਕੋਈ 4-5 ਦਿਨ ਸਾਂਭ ਲਏ, ਮੈਂ 72 73,000 ਨੂੰ ਵੇਚ ਸਕਦਾ ਵਾ।
ਮੈਂ ਨਾ ਵੀ ਕੋਈ ਵਪਾਰੀ ਭਰਾ ਵੀ ਆਪਣਾ ਲੈ ਗਏ ਨਾ, ਕੋਈ ਦੋ ਪੈਸੇ ਉਹ ਵੀ ਲੈ ਕੇ ਲੈ ਸਕਦਾ।
ਹਾਂਜੀ ਬਿਲਕੁਲ ਬਿਲਕੁਲ,
ਤੇ ਚਲੋ ਜਿਹੜੇ ਘਰੇਲੂ ਵੀਰ ਨੇ ਲੈ ਗਿਆ, ਚਲੋ ਉਹਨੂੰ ਕਿਤੇ ਨਾ ਕਿਤੇ ਸਸਤੀ ਮਿਲ ਜੇ।
ਉਹਨੂੰ ਤੇ ਬਿਲਕੁਲ ਬਿਲਕੁਲ ਜੀ।
ਲਓ ਵੀ ਦੋਸਤੋ 64,000 ਦੀ ਜਿਹੜੀ ਤੁਹਾਨੂੰ ਇਹ ਮੱਝ ਮਿਲ ਜੂਗੀ।
ਹਾਂਜੀ,
ਸੋ ਚੰਗੀ ਢਿੱਲੇ ਪਿੰਡੇ ਦੀ ਆ, ਪਤਲੇ ਪਿੰਡੇ ਦੀ ਆ, ਤੇ ਦੁੱਧ ਵਾਲੀ ਮੈਂ ਆ, ਖੁਰਨ ਵਾਲੀ ਆ, ਕਰਮਾਂ ਵਾਲੀ, ਜਿੰਨਾ ਪਾਲੋਗੇ ਓਨਾ ਦੁੱਧ ਚੋਲੋਗੇ, ਠੀਕ ਆ।
ਮੈਂ ਨਾ ਸੰਧੂ ਸਾਹਿਬ ਕੋਈ ਗੱਲ ਹੀ ਨਹੀਂ। ਲਓ ਲੈ, ਨਾਲ ਹੀ ਉਂਗਲਾਂ ਛਾਪਦੀਆਂ ਜੇ। ਹਾਂਜੀ
ਤੇ ਇਹ ਅੱਜ ਤਿੰਨ ਪਸ਼ੂ ਸੀ ਵੀਰ ਸੋਨੀ ਉਹਨਾਂ ਦੇ ਘਰੋਂ, ਵੀਰ ਰਾਜਵੀਰ ਹੋਣਾਂ ਦੇ ਕੋਲੋਂ ਜਿਹੜੇ ਪਸ਼ੂ ਆਪਾਂ ਤੁਹਾਨੂੰ ਦਿਖਾਉਣੇ ਸੀ।
ਹਾਂਜੀ
ਤਿੰਨੇ ਪਸ਼ੂ ਚੰਗੇ ਆ ਦੋਸਤੋ। ਬਾਕੀ ਰੇਟ ਪੜਤਾ ਵੀ ਚਲੋ ਜਾਇਜ਼ ਆ, ਬਾਕੀ ਪਸ਼ੂ ਜਦੋਂ ਬਾਹਰੋਂ ਤੁਰ ਫਿਰ ਕੇ ਲਈਏ, ਇਹੋ ਜਿਹੇ ਪਸ਼ੂ ਲੱਭੀ ਉਦੋਂ ਪਤਾ ਲੱਗਦਾ, ਤੇ ਬਾਕੀ ਜਾਇਜ਼ ਆ।
ਸੰਧੂ ਸਾਹਿਬ, ਬਾਹਰ ਮੁੱਲ ਬੜਾ ਕਰਦੇ ਜੇ, ਜਾਈਏ ਤੇ ਲੱਖ ਤੋਂ ਘੱਟ ਤੇ ਮੰਗਦੇ ਨਹੀਂ ਕੋਈ।
ਬਿਲਕੁਲ ਜੀ, ਬਿਲਕੁਲ ਇਸੇ ਤਰ੍ਹਾਂ ਹੀ ਆ।
ਹਾਂਜੀ
ਅੱਛਾ, ਤੇ ਸੋਨੀ ਵੀਰ ਇੱਕ ਆਪਣੇ ਨੰਬਰ ਭੈਣ ਭਰਾਵਾਂ ਸੱਜਣਾਂ ਨੂੰ ਜ਼ਰੂਰ ਆਣ ਕੇ ਦੱਸ ਦਈਏ।
9157 88041।
ਹਾਂਜੀ ਠੀਕ ਹੈ ਜੀ, ਠੀਕ ਆ।
ਹਾਂਜੀ,
ਤੇ ਇਹ ਪਸ਼ੂ ਸੀ ਦੋਸਤੋ ਅੱਜ ਬਿਲਕੁਲ ਨਵੇਂ ਸਾਲ ਤੇ ਵੀਰ ਨੇ ਜਿਹੜੇ ਤੁਹਾਨੂੰ ਵਿਖਾਉਣੇ ਸੀਗੇ ਵੀ ਨਵੇਂ ਸਾਲ ਤੇ ਪਸ਼ੂ ਜ਼ਰੂਰ ਭੈਣ ਭਰਾਵਾਂ ਸੱਜਣਾਂ ਦੇ ਘਰ ਪਹੁੰਚਾਈਏ। ਚੰਗੇ ਪਸ਼ੂ ਆ, ਆਣ ਕੇ ਆਪਦੀ ਨਰਕ ਪਰਖ ਕਰ ਲਿਓ। ਆਨਲਾਈਨ ਕੋਈ ਵੀਰ ਖਰੀਦਦਾ ਪਿਆ ਤੇ ਵੀਡੀਓ ਕਾਲ ਤੇ ਤੁਸੀਂ ਦੁੱਧ ਚੈੱਕ ਕਰ ਲਿਓ, ਚਵਾਈ ਦੇਖ ਲਿਓ ਹੋਰ ਤਸੱਲੀ ਦੇ ਨਾਲ ਪੂਰੀ ਟਾਈਮ ਤੋਂ ਟਾਈਮ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।